ਡਿਪਟੀ ਕਮਿਸ਼ਨਰ Ludhiana ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਅਤੇ ਨਿਗਮ ਕੌਂਸਲਰ ਸ਼੍ਰੀਮਤੀ ਮਮਤਾ ਆਸ਼ੂ ਵੱਲੋਂ ਅੱਜ ਸਥਾਨਕ ਸਿਵਲ ਹਸਪਤਾਲ ਦੇ ਵਿੱਚ ਲੁਧਿਆਣਾ ਦੇ ਲੋਕਾਂ ਨੂੰ ਇੱਕ ਐਡਵਾਂਸ ਲਾਈਫ ਸਪੋਰਟ AMBULANCE ਸਮਰਪਿਤ ਕੀਤੀ ਗਈ। ਏਵਨ ਸਾਈਕਲ ਦੇ ਚੇਅਰਮੈਨ ਅਤੇ ਐਮਡੀ ਸਰਦਾਰ ਓਂਕਾਰ ਸਿੰਘ ਪਾਵਾ ਨੂੰ ਅਤਿ ਆਧੁਨਿਕ ਹਾਈਟੈਕ AMBULANCE, ਮ੍ਰਿਤਕ ਦੇਹਾਂ ਨੂੰ ਸ਼ਮਸ਼ਾਨ ਘਾਟ ਲੈ ਜਾਣ ਵਾਲੀ ਇੱਕ ਇਲੈਕਟ੍ਰੋਨਿਕ ਵੈਨ ਅਤੇ ਪੰਦਰਾਂ ਆਕਸੀਜਨ ਕੰਸਟ੍ਰੇਟਰ ਤਿਆਰ ਕਰਨ ਦੇ ਲਈ ਬੱਤੀ ਲੱਖ ਰੁਪਏ ਦਾ ਦਾਨ ਵਜੋਂ ਦੇਣ ਦਾ ਧੰਨਵਾਦ ਕਰਦਿਆਂ ਡਿਪਟੀ ਕਮਿਸ਼ਨਰ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਅਤੇ ਨਗਰ ਨਿਗਮ ਕੌਂਸਲਰ ਸ਼੍ਰੀਮਤੀ ਮਮਤਾ ਆਸ਼ੂ ਨੇ ਕਿਹਾ ਕਿ ਇਹ ਐਡਵਾਂਸ ਲਾਈਫ ਸਪੋਰਟ ਸਿਸਟਮ ਯੁਕਤ AMBULANCE ਰੋਗੀਆਂ ਦੀ ਆਵਾਜਾਈ ਦੀ ਵਧਦੀ ਮੰਗ ਦੀ ਪੂਰਤੀ ਕਰੇਗੀ। ਉਹਨਾਂ ਇਹ ਵੀ ਦੱਸਿਆ ਕਿ AMBULANCE ਦੇ ਵਿੱਚ ਬਜ਼ੁਰਗ ਅਤੇ ਬੱਚਿਆਂ ਲਈ ventilator, air conditioning, E C G, oxygen machine, defibrillator ਅਤੇ ਨਿਵੇਸ਼ ਪ੍ਰਣਾਲੀ, ਸਕਸ਼ਨ ਪੰਪ, ਸਟ੍ਰੈਚਰ, ਆਕਸੀਮੀਟਰ ਅਤੇ ਫਸਟ ਏਡ ਕਿੱਟ ਵਰਗੀਆਂ ਸਹੂਲਤਾਂ ਹੋਣਗੀਆਂ। ਅੱਗੋਂ ਉਹਨਾਂ ਕਿਹਾ ਕਿ ਮੋਰਚਰੀ ਵੈਨ CORONA ਵਾਇਰਸ ਨਾਲ ਪੀੜਤ ਅਤੇ ਹੋਰ ਮ੍ਰਿਤਕਾਂ ਲਈ ਮੁਫਤ ਸੇਵਾਵਾਂ ਪ੍ਰਦਾਨ ਕਰੇਗੀ।
ਧੰਨਵਾਦ ਕਰਦੀ ਹਾਂ ਔਰ ਸਾਰੇ ਹੀ ਸੰਵੇਦਨਾ ਟਰਸਟ ਦੇ ਮੈਂਬਰਸ ਦਾ। ਹਮੇਸ਼ਾ ਹੀ ਸਿਵਲ ਹਸਪੀਟਲ ਦੇ ਵਿੱਚ ਇਹ ਅਮ, ਕੰਮ ਕਰਦੇ ਰਹਿੰਦੇ ਹੈਗੇ ਆ। ਅ, ਇਹਨਾਂ ਦੀ ਇੱਕ ਪ੍ਰੋਪਰ ਇੱਥੇ ਮੋਰਚਰੀ ਦਾ ਯੂਨਿਟ ਵੀ ਇਹਨਾਂ ਨੇ ਸਥਾਪਿਤ ਕੀਤਾ ਸੀਗਾ ਔਰ ਅੱਜ ਇਹਨਾਂ ਨੇ ਸਾਨੂੰ ਅ, ਤਿੰਨ ਵਹੀਕਲਸ ਦਿੱਤੇ ਆ, ਜਿਹਦੇ ਵਿੱਚ ਇੱਕ AMBULANCE, ਇੱਕ ਮੋਰਚਰੀ ਵੈਨ ਔਰ ਪੰਦਰਾਂ ਕੰਸਨਟਰੇਟਰ ਹੈਗੇ ਆ। ਮੇਰੀ ਸਾਰੇ ਲੁਧਿਆਣੇ ਵਾਸੀਆਂ ਨੂੰ ਅਪੀਲ ਹੈ, ਜਿਸ ਤਰ੍ਹਾਂ ਡੀਸੀ ਸਰ ਨੇ ਕਿਹਾ ਹੈਗਾ ਕਿ ਜੇ ਥਰਡ ਵੇਵ ਤੋਂ ਬਚਣਾ ਹੈਗਾ, ਜੋ ਕੰਟਰੀਬਿਊਟ ਕਰ ਸਕਦੇ ਹੋ ਕੰਟਰੀਬਿਊਟ ਕਰਨ, ਜੋ ਕੰਟਰੀਬਿਊਟ ਨਹੀਂ ਕਰ ਸਕਦੇ ਉਹ ਕਮ ਸੇ ਕਮ ਆਪਣੇ ਲੈਵਲ ਤੇ ਆਪਣੇ ਆਪ ਨੂੰ ਵੈਕਸੀਨੇਟ ਕਰਵਾਉਣ, ਆਪਣੀ ਫੈਮਿਲੀ ਨੂੰ ਕਰਵਾਉਣ, ਜਿਹੜੇ ਉਹਨਾਂ ਦੇ ਵਰਕਰ ਹੈ ਉਹਨਾਂ ਨੂੰ ਕਰਵਾਉਣ। ਜੋ ਲੋਕ ਨਹੀਂ ਅਪਰੋਚ ਕਰ ਸਕਦੇ, ਡੀਸੀ ਸਰ ਤੱਕ ਕਰ ਸਕਦੇ ਆ, ਕਿਰਨ ਮੈਮ ਤੱਕ ਕਰ ਸਕਦੇ ਆ, ਇੰਨੀ ਐਨਜੀਓਜ਼ ਵਰਕਿੰਗ ਕਰ ਰਹੀਆਂ, ਉਹਨਾਂ ਤੱਕ ਕਰ ਸਕਦੇ ਆ। ਪਰ ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਟੀਕਾ ਨਹੀਂ ਲਗਵਾਓਗੇ, ਆਪਾਂ ਸੈਕਿੰਡ ਵੇਵ ਤੋਂ, ਜੇ ਦਿੱਲੀ ਨਾਲੋਂ ਮਾੜੇ ਹਾਲ ਤੋਂ ਬਚੇ ਹੈਗੇ ਆ, ਮਹਾਰਾਸ਼ਟਰ ਵਾਲੇ ਮਾੜੇ ਹਾਲ ਨਾਲ ਬਚੇ ਆ, ਤੇ ਇਸੇ ਕਰਕੇ ਲੁਧਿਆਣੇ ਵਾਲੇ ਜਾਂ ਪੰਜਾਬ ਵਾਲੇ ਬਚੇ ਆ। ਲੁਧਿਆਣੇ ਵਿੱਚ ਮੈਕਸਿਮਮ ਵੈਕਸੀਨੇਸ਼ਨ ਹੋਈ ਹੈ, ਸ਼ਾਇਦ ਡੀਸੀ ਸਰ ਬੈਟਰ ਦੱਸ ਸਕਦੇ ਆ, ਸੱਤਰ ਪਰਸੈਂਟ ਪੰਤਾਲੀ ਅਬਵ ਹੋ ਚੁੱਕੀ ਹੈ ਤੇ ਤੁਸੀਂ ਬੜੇ ਆਰਾਮ ਨਾਲ ਸੈਕਿੰਡ ਵੇਵ ਤੋਂ ਲੰਘ ਗਏ ਹੋ। ਥਰਡ ਵੇਵ ਤੋਂ ਬਚਣਾ ਹੈ ਤੇ ਆਪਾਂ ਆਪਣੀ ਜ਼ਿੰਮੇਵਾਰੀ ਚੁੱਕੀ ਹੈ ਕਿ ਅਸੀਂ ਆਪਣਾ ਲੁਧਿਆਣਾ ਇੱਕ ਬਬਲ ਦੇ ਵਿੱਚ ਲੈ ਕੇ ਆਉਣਾ ਆ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਵਰਕਰ ਨੂੰ, ਆਪਣੇ ਫੈਮਿਲੀ ਮੈਂਬਰ ਨੂੰ, ਸਾਰਿਆਂ ਨੂੰ ਮੋਟੀਵੇਟ ਕਰਕੇ ਵੈਕਸੀਨ।
ਏਵਨ ਗਰੁੱਪ ਜਿਹੜਾ ਹੈਗਾ, ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਹਿਯੋਗ ਕਰਦਾ ਸਮਾਜ ਦੇ ਜਿਹੜੇ ਵੀ ਹਿੱਤ ਦੇ ਕੰਮ ਹੁੰਦੇ ਨੇ। ਸ਼੍ਰੀ ਓਂਕਾਰ ਸਿੰਘ ਪਾਵਾ ਜੀ ਵੱਲੋਂ ਅੱਜ ਜਿਹੜੀ ਹੈਗੀ ਇੱਕ ਬਹੁਤ ਵੱਡੀ ਰਿਲੀਫ ਸਿਵਲ ਹਸਪੀਟਲ ਦੇ ਵਿੱਚ ਸੰਵੇਦਨਾ ਟਰਸਟ ਦੇ ਥਰੂ ਉਹਨਾਂ ਨੇ ਦਾਨ ਕਰਕੇ ਦਿੱਤੀ ਹੈ। ਇੱਕ ਤਾਂ ਬੱਤੀ ਲੱਖ ਰੁਪਏ ਦੀ ਜਿਹੜੀ A L S advance life support vehicle ਹੈ ਉਹ, ਜਿਹਦੇ 'ਚ ਕਿ ਬੱਚਿਆਂ ਦੇ ਲਈ ਵੈਂਟੀਲੇਟਰ, ਵੱਡਿਆਂ ਦੇ ਲਈ ਵੈਂਟੀਲੇਟਰ, ਏਸੀ ਜਿਹੜੀ AMBULANCE ਵੈਨ ਅੱਜ ਦਿੱਤੀ ਹੈ, ਬੈਸਟ ਹੈ ਆਪਦੀ ਕੈਟੇਗਰੀ 'ਚ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਇਸ ਤੋਂ ਇਲਾਵਾ ਇੱਕ ਮੋਰਚਰੀ ਵਹੀਕਲ, ਜਿਸ ਦਾ ਕਿ ਮਲਟੀਪਲ ਪਰਪਸ ਯੂਜ਼ ਹੈ, ਡੀਪ ਫਰੀਜ਼ਰ ਲੈ ਕੇ ਜਾਣਾ ਹੋਣ, ਡੈੱਡ ਬੋਡੀਜ਼ ਲੈ ਕੇ ਜਾਣੀਆਂ ਹੋਣ, ਹੋਰ ਕੋਈ ਸਾਹਮਣੇ ਹੈ। ਕਈ ਸਟੇਟਾਂ 'ਚ ਦੋ ਦੋ ਮਹੀਨੇ ਦੁਕਾਨਾਂ ਵੀ ਬੰਦ ਰਹੀਆਂ ਹੈਗੀਆਂ ਨੇ। ਕਿਤੇ ਵੀ ਕੋਈ ਆਕਸੀਜਨ ਦੀ ਕਮੀ ਕਰਕੇ ਜਾਂ ਬੈੱਡ ਦੀ ਕਮੀ ਕਰਕੇ ਨਹੀਂ ਗਿਆ, ਬਿਮਾਰੀ ਕਰਕੇ ਕੁਝ ਲੋਕ ਗਏ ਨੇ, ਉਹਦਾ ਹਰੇਕ ਨੂੰ ਦੁੱਖ ਹੈ। ਬੜੇ ਛੋਟੀਆਂ ਪ੍ਰਾਪਤੀਆਂ ਨੇ, ਵੱਡੀਆਂ ਪ੍ਰਾਪਤੀਆਂ ਨੇ। ਹੁਣ ਅਸੀਂ ਤੀਜੀ ਵੇਵ ਤੋਂ ਤਾਂ ਬਚਾਂਗੇ ਜੇ ਲੋਕ ਸਹੀ।
ਜੀ, ਦੋ ਹਜ਼ਾਰ ਨੌਂ ਤੋਂ ਸੰਵੇਦਨਾ ਟਰਸਟ ਦੀ ਸਥਾਪਨਾ ਹੋਈ ਸੀ। ਇੱਥੇ ਰਵਿੰਦਰ ਅਰੋੜਾ ਜੀ ਨੇ ਤੇ ਉਹਨਾਂ ਦੇ ਫਰੈਂਡਸ ਨੇ ਮਿਲ ਕੇ ਇਹਦੀ ਸ਼ੁਰੂਆਤ ਕੀਤੀ ਤੇ ਮੈਨੂੰ ਉਦੋਂ ਦਾ ਇਹਨਾਂ ਨੇ ਟਰਸਟੀ ਬਣਾਇਆ ਹੋਇਆ ਨਾਲ। ਔਰ ਜਿੰਨੀ ਕੁ ਅਸੀਂ ਏਵਨ ਸਾਈਕਲ ਵੱਲੋਂ ਸੰਵੇਦਨਾ ਟਰਸਟ ਦੀ ਹੈਲਪ ਹੋ ਸਕਦੀ ਹੈ, ਕੁਝ ਸੇਵਾ ਹੋ ਸਕਦੀ ਹੈ, ਅਸੀਂ ਕਰਦੇ ਹਾਂ। ਔਰ ਇਹਨਾਂ ਦੀ ਅ- ਅਰੋੜਾ ਜੀ ਦੀ ਬੜੀ ਦੇਰ ਤੋਂ ਇੱਛਾ ਸੀਗੀ ਵੀ ਇੱਥੇ ਵੈਂਟੀਲੇਟਰ ਵਾਲੀ ਵੈਨ ਸੰਵੇਦਨਾ ਟਰਸਟ 'ਚ ਹੋਣੀ ਚਾਹੀਦੀ ਹੈ, ਤੇ ਉਹ ਅਸੀਂ ਵੈਂਟੀਲੇਟਰ ਵੈਨ ਏਵਨ ਸਾਈਕਲ ਵੱਲੋਂ ਸੰਵੇਦਨਾ ਟਰਸਟ ਨੂੰ ਅਸੀਂ ਆਪਣੇ ਅੰਡਰ ਸੀ ਐਸ ਆਰ ਇਨੀਸ਼ੀਏਟਿਵ 'ਚ ਦਿੱਤੀ ਹੈ। ਔਰ ਇੱਕ ਅਸੀਂ ਥ੍ਰੀ ਵੀਲਰ ਵੀ ਦਿੱਤਾ, ਇਲੈਕਟ੍ਰਿਕ ਥ੍ਰੀ ਵੀਲਰ, ਜਿਹਦੇ 'ਚ ਮੋਰਚਰੀ ਦੇ ਜਿਹੜੇ ਡੀਪ ਫਰੀਜ਼ਰ ਨੇ, ਉਹ ਲੋਕਾਂ ਦੇ ਘਰਾਂ 'ਚ ਛੱਡ ਕੇ ਆਉਣ ਆਉਣ ਜਾਣ ਵਾਸਤੇ ਇਹਨਾਂ ਦੀ ਅ, ਕਾਫੀ ਖਰਚਾ ਹੁੰਦਾ ਸੀ, ਔਰ ਉਹ ਕਿਉਂਕਿ ਛੋਟੇ ਸਾਈਜ਼ ਦਾ ਹੈਗਾ, ਈਵਨ ਛੋਟੀਆਂ ਗਲੀਆਂ ਵਿੱਚ ਵੀ ਜਾ ਸਕਦਾ। ਔਰ ਪੰਦਰਾਂ ਅਸੀਂ ਆਕਸੀਜਨ ਕੰਸਨਟਰੇਟਰ ਵੀ ਮੰਗਵਾਏ ਨੇ ਚਾਈਨਾ ਤੋਂ, ਇੱਕ ਤੋਂ ਸੱਤ ਲੀਟਰ ਤੱਕ ਕਪੈਸਿਟੀ ਦੇ, ਔਰ ਲੋਕਾਂ ਨੂੰ ਜਿਹੜੇ ਕਿ ਹੋਮ ਆਈਸੋਲੇਟ ਹੁੰਦੇ ਨੇ, ਉਹਨਾਂ ਨੂੰ ਘਰ ਦੇ ਵਿੱਚ ਆਕਸੀਜਨ ਨਾਲ ਅ, ਇਹਦਾ ਉਹਦੇ ਉਹਦੇ ਨਾਲ ਮਿਲ ਸਕੇ। ਔਰ ਇਹ ਛੋਟਾ ਜਿਹਾ ਅਸੀਂ ਆਪਣਾ ਉਪਰਾਲਾ ਏਵਨ ਗਰੁੱਪ ਵੱਲੋਂ ਕੀਤਾ ਹੈਗਾ। ਔਰ ਅਸੀਂ ਵੈਕਸੀਨੇਸ਼ਨ ਵਾਸਤੇ ਵੀ ਪੰਜਾਬ ਸਰਕਾਰ ਦੀ ਜਿੰਨੀ ਹੈਲਪ ਕਰ ਸਕੇ ਹਾਂ, ਅਸੀਂ ਕੀਤੀ ਹੈ। ਸਾਡੇ ਫੈਕਟਰੀ ਦੇ ਡੀ ਸੀ ਸਾਹਿਬ ਨੇ ਸਾਰੇ ਹੰਡਰਡ ਪਰਸੈਂਟ ਵਰਕਰ ਨੂੰ ਇੱਕ ਡੋਜ਼ ਮਿਲ ਚੁੱਕੀ ਹੈ। ਹੁਣ ਅਗਲੀ ਡੋਜ਼ ਵੀ ਉਮੀਦ ਹੈ ਐਂਡ ਆਫ ਜੂਨ ਜਾਂ ਫਸਟ ਵੀਕ ਜੁਲਾਈ।
ਤੇ ਅੱਜ ਜਿਹੜੇ ਅ, ਸਾਡਾ ਇੱਥੇ ਇੱਥੇ ਇੱਕ ਇਵੈਂਟ ਰੱਖਿਆ ਗਿਆ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਵਰਿੰਦਰ ਜੀ ਤੇ ਅ, ਸ- ਰਵਿੰ- ਰਵਿੰਦਰ ਅਰੋੜਾ ਜੀ ਅ, ਸਿਹਤ ਸਿਹਤ ਖਰਾਬ ਹੋਣ ਕਰਕੇ ਨਹੀਂ ਆ ਸਕੇ। ਉਹਨਾਂ ਦੇ ਬੇਟੇ ਓਜਸਵੀ ਜੀ, ਓਂਕਾਰ ਸਿੰਘ ਪਾਵਾ ਜੀ, ਜਿਨ੍ਹਾਂ ਨੇ ਸਾਨੂੰ ਇਹ ਜਿਹੜੀ ਗੱਡੀ, ਵੈਂਟੀਲੇਟਰ ਦੀ ਗੱਡੀ ਪ੍ਰੋਵਾਈਡ ਕਰਵਾਈ ਹੈ, ਤੇ ਸੁਭਾਸ਼ ਗੁਪਤਾ ਜੀ ਸਾਡੇ ਚੇਅਰਮੈਨ, ਕੈਸ਼ੀਅਰ ਜੀ ਸਾਡੇ ਵਿਜੇ ਦਾਦੂ ਜੀ ਤੇ ਕਈ ਟਰਸਟੀ ਸਾਡੇ ਇੱਥੇ ਆਏ ਤੇ ਕਮਲ ਸ਼ਰਮਾ ਜੀ ਸਾਡੇ ਟਰਸਟੀ। ਤੇ ਉਸ ਤੋਂ ਅ, ਅੱਜ ਦਾ ਸਾਡਾ ਇੱਥੇ ਦਾ ਇਹ ਪ੍ਰੋਗਰਾਮ ਸੀਗਾ ਜੋ ਵੀ ਜਿਹੜੀ ਗੱਡੀਆਂ, ਵੈਂਟੀਲੇਟਰ ਵਾਲੀ ਗੱਡੀ ਸ- ਜਿਹੜੀ ਅਸੀਂ ਸਟਾਰਟ ਕਰ ਰਹੇ ਪੂਰੇ ਪੰਜਾਬ ਦੇ ਵਿੱਚ ਪਹਿਲੀ ਐਨ ਜੀ ਓ ਹੈ ਜਿਹੜੀ।
ਕੀ ਖਾਸੀਅਤ ਹੋਊਗੀ ਇਸ ਗੱਡੀ ਦੇ ਵਿੱਚ?
ਇਸ ਗੱਡੀ ਦੇ ਵਿੱਚ ਅ, ਜਿਹੜੇ ਵੈਂਟੀਲੇਟਰ ਵਾਲੇ ਪੇਸ਼ੈਂਟਸ ਨੇ, ਜਿਹਨੇ ਜਿਹੜੇ ਤੁਸੀਂ ਪਿੱਛੇ ਸੁਣਿਆ ਹੋਣਾ ਦਸ ਦਸ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ ਲੈ ਕੇ ਪੀਜੀਆਈ ਬਾਰਾਂ ਬਾਰਾਂ ਹਜ਼ਾਰ ਰੁਪਏ ਭੇਜਦੇ ਆ। ਇਹ ਗੱਡੀ ਸਾਡੀ ਫ੍ਰੀ ਆਫ ਕਾਸਟ ਜਿਹੜੀ ਹੈ, ਚਾਲੀ ਕਿਲੋਮੀਟਰ, ਅੱਸੀ ਕਿਲੋਮੀਟਰ ਅਪ ਡਾਊਨ, ਤੇ ਉਸ ਤੋਂ ਬਾਅਦ ਜਿਹੜਾ ਚਾਰਜ ਉਹ ਅਸੀਂ ਹਲੇ ਹਲੇ ਸਾਡੀ ਮੈਨੇਜਮੈਂਟ ਡਿਸਾਈਡ ਕਰੇਗੀ ਅਸੀਂ ਲੈਣੇ ਹੈ ਕਿ ਨਹੀਂ ਲੈਣੇ। ਉਹ ਵੀ ਅਸੀਂ ਆਇਲ ਐਕਸਪੈਂਸ ਹੀ ਲਵਾਂਗੇ।
Ludhiana ਤੋਂ ਵਿਪਨ ਅਰੋੜਾ ਅਤੇ ਰਕੇਸ਼ ਦੀ ਰਿਪੋਰਟ, S M Z news.